ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਰਤ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਉਹ ਲੈ ਸਕਦੇ ਜੇ, ਠੀਕ ਆ। ਅੱਜ ਅੱਜ ਦੋਸਤੋ ਹਰ ਇੱਕ ਤਰ੍ਹਾਂ ਦੇ ਪਸ਼ੂ ਤੁਹਾਨੂੰ ਦਿਖਾ ਦਾਂਗੇ। ਤੋਕੜ ਵੀ ਇੱਕ ਵੈੜ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ। ਕੁਝ ਪਸ਼ੂ ਜਿਹੜੇ ਸੱਜਰ ਸੋਏ ਸੁਬਾਏ ਆ। ਇੱਕ ਨੀਲੀ ਰਾਵੀ ਦੀ ਇਹ ਮੱਝ ਦਿਖਾ ਦਾਂਗੇ, ਠੀਕ ਹੈ ਜੀ। ਟੇਢੇ ਗੱਟ ਦੇ ਵਿੱਚ ਆ, ਡਿੰਗਾ ਗੱਟ, ਨੀਲੀ ਰਾਵੀ ਦੀ ਮੱਝ ਆ। ਕਾਫੀ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ। ਮਗਰ ਵੀ ਕੱਟੀ ਆ ਨੀਲੀ ਦੀ। ਸੋ ਦੋ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਨੇ ਉਹ ਗੱਭਣ ਆ, ਠੀਕ ਆ। ਤਿਆਰੀ ਤੇ ਆ, ਸਮਾਂ ਹਜੇ ਲੈਂਦੀਆਂ ਨੇ। ਉਹ ਪੂਰੀ ਡਿਟੇਲ ਪੁੱਛ ਲਾਂਗੇ ਅਮਰਤ ਤੋਂ ਕਿੰਨੇ ਕੁ ਦਿਨ ਬਾਕੀ ਆ। ਇੱਧਰ ਦੋ ਵੈੜਾਂ ਬਿਲਕੁਲ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਤੇ ਦੋ ਮਗਰ ਬੱਚੇ ਆ। ਤੇ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ, ਕੀ ਮਿਲਕ ਰਿਕਾਰਡ ਆ ਇਹਨਾਂ ਦੇ ਥੱਲੇ, ਉਹ ਪੂਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਊਗੀ ਇਨਫੋਰਮੇਸ਼ਨ। ਅੱਜ ਦੋਸਤੋ ਵੀਹ ਮਾਰਚ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਬਾਕੀ ਜਿੰਨੇ ਪਸ਼ੂ ਵੀ ਦਿਖਾਉਣੇ ਆ ਦੋਸਤੋ, ਘਰੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਉਹ ਹਰ ਵਾਰ ਦੀ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਕਿਉਂਕਿ ਕੁਝ ਕੁ ਜਿਹੜੇ ਨਗ ਆ ਉਹ ਗੱਭਣ ਆ, ਕੁਝ ਕੁ ਸੋਏ ਸਵਾਏ ਆ। ਇਸ ਕਰਕੇ ਜਿਹੜਾ ਸੋਇਆ ਸਵਾਇਆ ਪਸ਼ੂ ਹਰ ਵਾਰ ਆਪਾਂ ਕਹਿੰਦੇ ਆ ਵੀ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਟਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਆ। ਆਓ ਲੈਂਦੇ ਆ ਵੀਰ ਅਮਰਤ ਤੋਂ ਵਧੇਰੇ ਜਾਣਕਾਰੀ। ਅਮਰਤ ਵੀਰੇ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ?
ਹਾਂਜੀ ਹਾਂਜੀ।
ਓਕੇ ਭਰਾ।
ਹਾਂਜੀ
ਤੇ ਅਮਰਤ, ਅੱਜ ਆਪਣੇ ਕੋਲ ਪਸ਼ੂ ਵੀਰੇ ਟੋਟਲ ਛੇ ਕੁ ਨਗ ਨੇ।
ਹਾਂਜੀ ਹਾਂਜੀ ਵੀਰ ਜੀ, ਆਪਣੇ ਤੋਂ ਅੱਜ ਤਿੰਨ ਮਈਆਂ ਵਾ ਤੇ ਤਿੰਨ ਹੀ ਵੈੜਾਂ।
ਆ ਤਿੰਨ ਹੀ ਮੱਝਾਂ ਨੇ, ਤਿੰਨ ਹੀ ਵਹਿੜਾਂ।
ਹਾਂਜੀ
ਤੇ ਅੱਛਾ, ਜਿਹੜੇ ਵਹਿੜਾਂ ਵੀ ਬਿਲਕੁਲ ਤਾਜ਼ੀਆਂ ਸੂਈਆਂ ਨੇ ਆਪਣੇ ਕੋਲ?
ਵੀਰੇ, ਇੱਕ ਤੇ ਬਿਲਕੁਲ ਤਾਜ਼ੀ ਆ ਤੇ ਇੱਕ ਤੋਕੜ ਵਹਿੜ ਆ ਤੇ ਇੱਕ ਆ ਮਹੀਨੇ ਕੁ ਦੀ ਸੂਈ ਆ ਤੇ ਮਗਰ ਵੱਛੀ ਆ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਮਹੀਨੇ ਕੁ ਦਾ ਹੀ ਸੂਈ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇੱਕ ਬਿਲਕੁਲ ਤਾਜ਼ੀ ਆ, ਉਹਦੇ ਮਗਰ ਵੱਛੀ ਆ ਤੇ ਇਹਦੇ ਮਗਰ ਵੱਛਾ ਮੇਲ ਕਾਫ ਆ। ਬਾਕੀ ਇਕੱਲੇ ਇਕੱਲੇ ਨਗ ਦੀ ਆਪਾਂ ਡਿਟੇਲ ਇੱਕ ਪਾਸਿਓਂ ਸ਼ੁਰੂਆਤ ਕਰ ਲਾਂਗੇ, ਲੈਣੀ ਸਟਾਰਟ ਕਰ ਲੈਂਦੇ ਆ।
ਹਾਂਜੀ
ਤੇ ਇੱਕ ਨੀਲੀ ਰਾਵੀ ਦੀ ਮੱਝ ਇੱਕ ਚੰਗੀ ਖਾਸੀ ਆ ਗਈ ਹੈ,
ਵੀਰੇ, ਪਿਓਰ ਨੀਲੀ ਚ ਆ ਗਈ, ਮਗਰ ਨੀਲੀ ਦੀ ਕੱਟੀ ਆ।
ਮਗਰ ਨੀਲੀ ਦੀ ਕੱਟੀ ਆ।
ਹਾਂਜੀ ਹਾਂਜੀ।
ਤੇ ਇਹ ਮਤਲਬ ਚੰਗੇ ਸੋਹਣੇ ਦੁੱਧ ਤੇ ਆ ਗਈ ਕਿ ਬੌਲਾ ਜੇ?
ਹਾਂਜੀ ਵੀਰੇ, ਹਜੇ ਪਰਸੋਂ ਦੀ ਸੂਈ ਆ ਤੇ ਇਹਦੇ ਥੱਲੇ ਹੋਊਗਾ ਦਸ ਕੁ ਕਿਲੋ ਬੌਲਾ, ਦਸ ਗਿਆਰਾਂ ਗਿਆਰਾਂ ਕਿਲੋ ਉਹ ਬੱਚੇ ਸੀ ਨੇ।
ਹਾਂ, ਦਸ ਕੁ ਕਿਲੋ। ਲਓ ਜੀ, ਲਓ ਦੋਸਤੋ, ਬਹੁਤ ਖੂਬਸੂਰਤ ਜਿਹੜੀ ਇਹ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ, ਨੀਲੀ ਰਾਵੀ ਦੀ ਮੱਝ ਆ।
ਹਾਂਜੀ। ਚੋਣ ਚੂਣ ਵਾਲੀ।
ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਨੀਲੀ ਰਾਵੀ ਦੀ ਮੱਝ ਖਰੀਦਣੀ ਹੈ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਅਮਰਤ, ਇੱਕ ਪਾਸਿਓਂ ਸ਼ੁਰੂਆਤ ਕਰਦੇ ਆ, ਇਸ ਝੋਟੀ ਤੋਂ ਕਰ ਲਈਏ।
ਇਹ ਪਹਿਲਣ ਝੋਟੀ, ਪਹਿਲਣ ਝੋਟੀ ਆ ਵੀਰੇ।
ਇਹ ਪਹਿਲਣ ਝੋਟੀ।
ਹਾਂਜੀ।
ਲਓ ਜੀ, ਪਹਿਲਣ ਝੋਟੀ ਆ ਦੋਸਤੋ, ਠੀਕ ਹੈ।
ਖੜਦੀ ਆ ਜੀ ਹਫਤਾ।
ਲੈਂਦੀ ਹਫਤਾ ਲੈਂਦੀ ਹੈ ਜੀ, ਠੀਕ ਹੈ।
ਹਾਂਜੀ, ਹਫਤਾ ਲੈ ਜੂ। ਹਾਂਜੀ ਹਾਂਜੀ।
ਟਿੱਪਣ ਟੁੱਪਣ ਹੈ ਪੂਰੀ ਤਸੱਲੀ ਆਪਣੀ
ਵੀਰੇ ਆਪਣੀ ਓਕੇ ਆ, ਆਪਦੀ ਤਸੱਲੀ ਕਰੇ ਕਿਉਂਕਿ ਪੈਸੇ ਦੇਣੇ ਵੀਰ ਨੇ ਆ ਹਨਾ।
ਆ? ਬਿਲਕੁਲ ਜੀ, ਬਿਲਕੁਲ, ਹਰ ਵਾਰੀ ਆਪਾਂ ਕਹਿੰਦੇ ਆ।
ਜੇ ਆਪਾਂ ਆਨਲਾਈਨ ਕਰਾਉਣਾ ਫੁੱਲ ਗਾਰੰਟੀ ਹੈ ਨਾ। ਹਾਂਜੀ ਹਾਂਜੀ।
ਲਓ ਦੋਸਤੋ, ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਤੇ ਪਹਿਲਾ ਸੂਆ ਇਹ ਝੋਟੀ ਸੂਣ ਵਾਲੀ ਆ, ਠੀਕ ਆ।
ਹਾਂਜੀ।
ਸਾਰ ਤੇ ਮਗਰ ਨਿਸ਼ਾਨ ਆ ਗਿਆ, ਠੀਕ ਆ ਜੀ, ਕਰਮ ਵਾਲੀ ਦੇ।
ਨੀਲੀ ਚ ਆ ਜਾਂਦੀ ਵੀਰੇ।
ਹਾਂ, ਲਓ ਵੀ, ਠੀਕ ਆ, ਲਿਆਓ ਵੀ ਨਹੀਂ। ਅਮਰਤ ਲੈਂਦੀ ਆ ਹਫਤਾ ਹਜੇ ਹੈ।
ਹਾਂ ਵੀਰੇ, ਚੰਗੀ ਆ ਕੱਟੀ, ਜਿੰਨੀ ਵੀ ਵੱਡੀ ਆ।
ਲਓ ਦੋਸਤੋ, ਇੱਕ ਵਾਰੀ ਬਾਹਰ ਲੰਮਾ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਵਧੇਰੇ ਸਮਝ ਆ ਜਾਊਗੀ। ਝੋਟੀ ਪਹਿਲਾ ਸੂਆ ਸੂਣੀ ਆ, ਠੀਕ ਆ।
ਪੂਰੀ ਵੱਡੀ ਝੋਟੀ ਆ, ਮਤਲਬ ਹਜੇ ਕੱਚੀ ਕੱਚੀ ਆ।
ਆਹ ਲਓ ਜੀ, ਕੱਦ ਕਾਠ ਦੋਸਤੋ ਤੁਸੀਂ ਆਪ ਜੱਜਮੈਂਟ ਕਰ ਲਿਓ, ਇੱਕ ਆਈਡੀਆ ਮੰਨ ਕੇ ਆ ਵੇਖ ਸਕਦੇ ਜੀ ਤੁਸੀਂ, ਠੀਕ ਆ। ਸੋਹਣਾ ਬਖਾਲਾ, ਬਾਕੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਪੂਰੀ ਤਿਆਰ ਹੋ ਜਾਊਗੀ। ਤੇ ਹਾਈਟ ਵੀ ਸੋਹਣੀ ਆ, ਪਲੀ ਪੁਲੀ ਪੂਰੀ ਆ, ਠੀਕ ਆ ਜੀ, ਗੋਲ ਆ ਪੂਰੀ ਸਾਰੇ ਪਾਸਿਓਂ ਆ।
ਲੇਵਾ ਜਿੰਨਾ ਵੀ ਮਤਲਬ ਸਾਰਾ ਪਛਾਂ ਕੱਢੂਗੀ ਜਿੰਨਾ ਵੀ।
ਲੇਵਾ ਪੂਰਾ ਓਨੀ ਧੱਕ ਅੱਗੇ ਤੋਂ ਓਨੀ ਪਿੱਛੇ ਹੈ, ਉਹਨਾਂ ਹੀ ਬਣਾਤਨਾ ਜਿਹੜਾ ਦੋਸਤੋ ਅੱਗੇ ਤੇ ਉਹਨਾਂ ਹੀ ਪਿੱਛੇ ਨੂੰ ਬਖਾਲਾ ਕਰੂਗੀ ਤਿਆਰ।
ਹਾਂਜੀ ਹਾਂਜੀ।
ਬਾਕੀ ਥਣਾ ਥੁਣਾ ਦੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਆ ਲਓ ਥਣਾ ਦਾ ਸਾਈਜ਼, ਅਗਲੇ ਪਿਛਲੇ ਥਣਾ ਦਾ ਸਾਈਜ਼ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ। ਆ ਲਓ,
ਜਿੰਨੀ ਵੀ ਕੱਟੀ ਸਾਰੀ ਚੰਗੀ ਆ, ਸਿਰਫ ਆ ਭਲੂਣ ਆ ਥਣ ਤੇ।
ਹਾਂ ਥੋੜੀ ਦਰਮਿਆਨੀ ਮਾੜੀ ਇੱਕ ਥਣ ਤੇ।
ਹਾਂ, ਮਾੜੀ ਜਿਹੀ ਭਲੂਣ ਹੈਗੀ ਪੱਕੇ ਥਾਂ ਦਾ ਕਰਕੇ, ਪਹਿਲਣ ਕਰਕੇ ਪਾਉਂਦੀਆਂ ਹੈਗੀਆਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਅਮਰ ਤਾਂ ਝੋਟੀ ਚੰਗੀ ਆ ਵੀਰ।
ਜਿੰਨੀ ਵੀ ਸਭੀ ਭਲੀ ਚੰਗੀ।
ਹੂੰ
ਮੁੱਲ ਤੇ ਵੀਰੇ ਇਹਦਾ ਝੋਟੀ ਦਾ ਤੁਹਾਨੂੰ ਪਤਾ ਨੱਬੇ ਪਚਾਨਵੇਂ ਕਰੀਏ, ਪਚਾਸੀ ਹਜ਼ਾਰ ਦੀ ਦੇਣੀ ਆਪਾਂ।
ਪਚਾਸੀ ਦੀ, ਠੀਕ ਹੈ ਵੀਰੇ।
ਹਾਂਜੀ।
ਥੋੜੀਆਂ ਕਸਰਾਂ ਕੁਸਰਾਂ ਪੂਰੀਆਂ ਕੱਢ ਕੇ ਰੱਖ ਦਈਏ।
ਹਾਂ ਵੀਰੇ, ਬਿਲਕੁਲ ਜਾਇਜ਼ ਜੀ ਦੱਸੀ ਆ, ਬਾਹਲੀ ਨਹੀਂ।
ਹਾਂ ਪਚਾਸੀ ਹੈ, ਠੀਕ ਹੈ।
ਹਾਂ, ਯਾਰ ਖੰਡ ਮਾਨਤਾਨ ਕਰ ਦਾਂਗਾ ਇਹਦਾ।
ਲਓ ਦੋਸਤੋ, ਵੀਰ ਹੱਸ ਪਿਆ ਅਮਰਤ, ਕਹਿੰਦਾ ਵੀ ਥੋੜਾ ਬਹੁਤਾ ਵਿੱਚੋਂ ਮਾਨ ਤਾਂ ਨਹੀਂ ਹੋਊਗਾ, ਠੀਕ ਆ। ਪਚਾਸੀ ਹਜ਼ਾਰ ਦੀ ਇਹ ਝੋਟੀ ਆ, ਵਿੱਚੋਂ ਕੋਈ ਹਜ਼ਾਰ ਪੰਜ ਸੌ ਖੰਡ ਦਾ ਇੱਧਰ ਉੱਧਰ ਕੋਈ ਮਾਨ ਤਾਨ ਕਰਵਾ ਲਿਓ, ਠੀਕ ਹੈ ਜੀ।
ਹਾਂਜੀ।
ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਜਿੰਨੇ ਵੀ ਆ ਸਭੀ ਸੁਭੀ ਪੂਰੀ ਆ।
ਪਹਿਲਾਂ ਝੋਟੀ ਨੇ ਦਸ ਬਾਰਾਂ ਕਿਲੋ ਬਾਰਾਂ ਕਿਲੋ ਦੁੱਧ ਦੇਈ ਜਾਊ ਵੀਰ, ਜ਼ਿਆਦਾ ਨਹੀਂ, ਦਸ ਬਾਰਾਂ ਦਸ ਬਾਰਾਂ।
ਆ ਚਲੋ ਇੰਨੀ ਉਮੀਦ ਹੈਗੀ ਆ ਪਹਿਲਣ ਝੋਟੀ ਤੋਂ।
ਹਾਂ, ਚੰਗੀ ਆ ਜਿੰਨੀ ਵੀ ਕੱਟੀ
ਹਾਂ ਬਾਕੀ ਬਿਲਕੁਲ ਛੋਟੀ ਵੀ ਨਹੀਂ ਗੀ, ਚਲੋ ਇਹ ਵੀ।
ਸਵੀ ਭਲੀ ਚੰਗੀ ਆ, ਲੇਵੇ ਨਾਲ ਤੇ ਸੋਹਣਾ ਲੇਵਾ ਲੱਗਾ।
ਹਾਂ ਲਓ ਵੀ
ਪਹਿਲਾਂ ਨੇ ਥਣ ਬਹੁਤ ਸੋਹਣਾ ਕੱਢਿਆ।
ਪਹਿਲਣ ਝੋਟੀ ਆ ਭਰਾਵੋ, ਪਸੰਦ ਆਊਗੀ, ਠੀਕ ਹੈ ਜੀ। ਬਾਕੀ ਲੇਵਾ ਲੂਵਾ ਹਜੇ ਤਿਆਰ ਕਰਦੀ ਪਈ ਆ, ਕੋਈ ਪੰਜਾਂ ਸੱਤਾਂ ਸੱਤਾਂ ਦਿਨਾਂ 'ਚ ਪੂਰੀ ਤਿਆਰੀ ਹੋ ਜਾਊਗੀ।
ਛੇਕ ਦੀਆਂ ਦੰਦੀਆਂ ਚੁੱਕਣ ਦੀ ਵੀਰੇ, ਚੌਕ ਦੇ ਬਰੋਬਰ ਕਰਕੇ ਛੇਕ ਦੇ ਚੁੱਕਣ ਦੀ।
ਹਾਂਜੀ ਅੱਛਾ, ਹਜੇ ਬਰਾਬਰ ਨਹੀਂ ਕੀਤੇ ਹੈ।
ਹਾਂਜੀ ਹਾਂਜੀ।
ਅੱਛਾ ਤੇ ਅਮਰਤ ਅੱਗੇ ਆਪਣੇ ਕੋਲ ਵੀਰੇ ਆ ਆ ਗਿਆ, ਠੀਕ ਹੈ, ਨੀਲੀ ਦਾ ਨਗੀਨਾ ਆ ਗਿਆ ਹੈ।
ਇਹ ਨੀਲੀ ਰਾਵੀ ਦੀ ਪਿਓਰ। ਹਾਂ, ਸਾਰੀਆਂ ਨਿਸ਼ਾਨੀਆਂ ਵੀਰੇ, ਸਿਰਫ ਤੂਤ ਤੇ ਨਿਸ਼ਾਨ ਨਹੀਂ ਹੈਗਾ ਇਕੱਲਾ।
ਹਾਂ
ਆ ਵੇਖੋ, ਚੱਡੇ ਦੇ ਦੋ ਬੰਨੀ ਆ, ਉਹ ਅਗਲੇ ਬੰਨੇ ਵੀ ਹੈਗਾ।
ਲਓ ਵੀ ਭਰਾਵੋ ਕਰੋ ਚੈੱਕ, ਠੀਕ ਹੈ ਜੀ। ਸੋ ਨੀਲੀ ਰਾਵੀ ਦੀ ਦੋਸਤੋ ਇਹ ਮੱਝ ਆ ਤੇ ਸੂਆ ਕਿੰਨਵਾਂ ਸੂਈ ਹੈ?
ਵੀਰੇ ਤੀਜਾ ਸੂਈ ਹੈ
ਤੀਜਾ ਸੂਈ ਹੈ, ਤੀਜਾ ਸੂਆ ਤੇ ਮਗਰ ਵੀ ਕੱਟੀ ਆ, ਕੱਟੀ ਵੀ ਤੁਹਾਨੂੰ ਆਪਾਂ ਦੋਸਤੋ ਦਿਖਾਵਾਂਗੇ। ਜੋੜੀ ਪੂਰੀ ਕਾਇਮ ਆ, ਠੀਕ ਆ ਜੀ। ਤੇ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਆ, ਅਗਲੇ ਖੁਰਾਂ ਤੇ ਜਵਾਬ ਆ, ਮਗਰਲੇ ਖੁਰ ਕੋਈ ਗਿੱਠ ਗਿੱਠ ਧੋਤੇ ਨਜ਼ਰ ਆ ਜਾਣਗੇ। ਅੱਛਾ ਤੇ ਅਮਰਤ ਹੁਣ ਬੌਲੇ ਦੀ ਹੈ?
ਵੀਰੇ, ਬੋਲਾ ਵਾ, ਅੱਜ ਸਾਫ ਸੂਫ ਕਰਤੀ ਮੈਂ, ਪੂਰੀ ਵਧੀਆ ਮੈਂ, ਠੰਡੀ ਧੀਰੀ, ਉਹ ਜੀ ਕਾਲੀ ਪੈਣ ਵਾਲੀ।
ਹਾਂ ਠੀਕ ਆ।
ਹਾਂਜੀ
ਅੱਛਾ ਤੇ ਅਮਰਤ ਬੌਲਾ ਹੁਣ ਕਿੰਨਾ ਕੁ ਹੋਊਗਾ ਵੈਸੇ, ਕਾਊਂਟ ਕੀਤਾ ਕੋਈ?
ਵੀਰੇ, ਦਸ ਕਿਲੋ ਠੰਡਾ ਦੁੱਧ ਆ।
ਦਸ ਕਿਲੋ। ਲਓ ਦੋਸਤੋ ਦਸ ਕਿਲੋ ਵੀਰਾਂ ਦਾ ਵੀ ਹੁਣ ਬੌਲਾ ਕੋਈ ਵੀਰ ਸਮਝ ਕੇ ਸੌਦਾ ਕਰ ਲਏ, ਕਿਉਂਕਿ ਤੀਜਾ ਦਿਨ ਅੱਜ ਇਹਨੂੰ ਸੂਈ ਨੂੰ, ਮਗਰ ਵੀ ਕੱਟੀ ਆ, ਆਪ ਵੀ ਬਹੁਤ ਖੂਬਸੂਰਤ ਆ, ਬਿਲਕੁਲ ਪਤਲੇ ਪਿੰਡੇ ਦੀ।
ਨੀਲੀ ਦੀ ਕੱਟੀ ਮਗਰ, ਕੱਟੀ ਦੀਆਂ ਸਾਰੀਆਂ ਨਿਸ਼ਾਨੀਆਂ ਮਤਲਬ ਬਾਈ।
ਆਹ ਲਓ ਜੀ, ਕੱਟੀ ਵੀ ਬਿੱਲੀ ਮਣਕੀ, ਅੱਖਾਂ ਮੱਥੇ ਬੱਲ, ਠੀਕ ਆ।
ਹਾਂ, ਪੈਰਾਂ ਚਾਰੇ ਪੈਰਾਂ ਦੀ ਨਿਸ਼ਾਨੀ।
ਚਾਰੇ ਚਾਰੇ ਖੁਰ ਧੋਤੇ ਆ, ਚਾਰੇ ਪੈਰ ਧੋਤੇ ਆ, ਠੀਕ ਆ ਜੀ।
ਹਾਂਜੀ, ਆ ਵੇ ਇੱਕੋ ਮਿੰਟ ਵਿਖਾਉਣੇ।
ਆਪਾਂ ਮਾੜੀ ਉਠਾ ਕੇ ਨਾ ਖੜੀ ਕਰਕੇ ਵਿਖਾਵਾਂਗੇ।
ਸੋ ਮੱਝ ਤੁਸੀਂ ਆ ਦੋਸਤੋ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਹਵਾਨੇ ਲੇਵੇ ਦੀ ਵੀ ਕਾਫੀ ਸਾਫ ਸੁਥਰੀ ਆ ਤੇ ਚੋਣ ਚਣ ਪੋਲੀ ਹੈ।
ਤੂੰ ਆ ਵੀਰੇ।
ਅੱਛਾ,
ਉੱਠ। ਆ ਵੇਖੋ, ਆਵੇ ਇਧਰਲੇ ਬੰਨੇ ਥੜਲੇ ਪੱਬਾਂ ਆਵੇ, ਦੋਵਾਂ ਬੰਨੀ ਪੱਬਾਂ ਦੇ ਆਵੇ, ਪੱਬੀਆਂ ਦੇ ਉਧਰ ਵੀ ਆਵੇ।
ਲਓ ਜੀ, ਕਰੋ ਕੱਟੀ ਚੈੱਕ। ਅਗਲੇ ਖੁਰਾਂ ਦੇ ਵੀ ਜਵਾਬ ਆ ਗਿਆ ਹੈ। ਹਾਂ, ਪੱਬੀਆਂ ਤੇ ਹੈਗਾ। ਹਾਂ, ਦੋ ਅਗਲੇ ਬੰਨੇ ਜਵਾਬ ਆ ਦੋਸਤੋ, ਮਗਰਲੇ ਜਿਹੜੇ ਖੁਰ ਧੋਤੇ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਹਾਂ ਹਾਂਜੀ
ਕੱਟੀ ਹੈ, ਠੀਕ ਹੈ ਜੀ। ਆਖੂ ਕੋ ਬਿੱਲੀ ਮਨਕਣੀ ਹੈ।
ਹਾਂਜੀ
ਆ ਲੈ, ਦੋਵੇਂ ਅੱਖਾਂ ਬਿੱਲੀਆਂ ਨੇ।
ਹਾਂਜੀ।
ਬਹੁਤ ਸੋਹਣੀ ਕੱਟੀ ਆ, ਠੀਕ ਹੈ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਆ। ਤੇ ਨੀਲੀ ਰਾਵੀ ਦੀ ਦੋਸਤੋ ਮੱਝ ਆ, ਬਹੁਤੇ ਵੀਰ ਲਾਈਕ ਕਰਦੇ ਆ ਵੀ ਇਹੋ ਜਿਹਾ ਪਸ਼ੂ ਨਿਕਲੇ ਤੇ ਖਰੀਦ ਕੇ। ਤੇ ਹਵਾਨੇ ਦੇ ਵੀ ਡੱਬ ਹੈਗੇ ਆ, ਬਿਲਕੁਲ ਆ ਵਿਖਾਉਣੇ ਤੁਹਾਨੂੰ।
ਦੁੱਧ ਵੀਰੇ ਪੰਦਰਾਂ ਕਿਲੋ ਸੋਲਾਂ ਚੋਂਦੇ ਰਹੇ ਉਹ ਘਰ ਵਾਲੇ, ਇੰਨਾ ਕਦੇ ਨਾਰਮਲ ਭਰੀ ਹੋਊ, ਗੋਹਾ ਕਰਨ ਲੱਗੀ ਐਨੂੰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਤੇ ਅਮਰਤ ਦਾ ਮੁੱਲ ਕੀ ਰਹੂਗਾ ਆਪਣੇ ਕੋਲ ਨੀਲੀ ਰਾਵੀ ਇਸ ਮੱਝ ਦਾ?
ਵੀਰੇ ਮੁੱਲ ਤੇ ਭਾਵੇਂ ਚਾਲੀ ਪੰਤਾਲੀ ਕਰੀਏ, ਇੱਕ ਪੈਂਤੀ ਦੇ ਦਾਂਗੇ।
ਇੱਕ ਪੈਂਤੀ ਦੀ।
ਪੈਂਤੀ ਦੀ। ਹਾਂਜੀ, ਪੰਦਰਾਂ ਸੋਲਾਂ ਕਿਲੋ ਦੁੱਧ ਭਰਨਾ ਮੈਂ ਇਹਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਪੂਰੀ ਵੱਡੀ ਮੈਂ ਆ, ਛੋਟੀ ਨਹੀਂ ਆ।
ਹੂੰ ਲਓ ਜੀ,
ਬਾਜ਼ਾਰ ਦੇ ਹਿਸਾਬ ਨਾਲ ਹਿਸਾਬ ਨਾਲ ਹੀ ਆਪਾਂ ਤੁਹਾਨੂੰ ਪਤਾ।
ਲਓ ਦੋਸਤੋ, ਇੱਕ ਪੈਂਤੀ ਦੀ ਅਮਰਤਾਂ ਦਾ ਵੀ ਦੇਵਾਂਗੇ ਆਪਾਂ।
ਹੂੰ, ਉਹ ਚੋਂ ਮਾਨ ਤਾਨ ਕਰ ਦਾਂਗੇ, ਚੰਗੀ ਆ ਮੈਂ।
ਮੱਝ ਚੰਗੀ ਆ, ਸਭੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜੇ ਪਿੱਠ ਪੁੱਠੇ ਦੇ ਵਿੱਚ ਆ, ਰਾਜੀ ਆ, ਵਜਨ ਲੋਡ ਪੂਰਾ, ਠੀਕ ਆ।
ਹਾਂਜੀ।
ਤੇ ਬਾਕੀ ਹਵਾਨੇ ਲੇਵੇ ਦੀ ਵੀ ਕਾਫੀ ਸਾਫ ਸੁਥਰੀ ਆ, ਲੇਵਾ ਬਿਲਕੁਲ ਸਾਫ,
ਇਹ ਵੀ ਚਵਾ ਚੂ ਵੀ ਬਹੁਤ ਚੰਗਾ ਮੈਂ।
ਕਿਸੇ ਪਾਸਿਓਂ ਨਹੀਂ ਕਰਮ ਵਾਲੀ ਖੁੰਝੀ, ਬਹੁਤ ਖੂਬਸੂਰਤ ਕੁਆਲਿਟੀ ਦੀ ਇਹ ਮੱਝ।
ਇਹ ਅਸਲ 'ਚ ਬਰੀਡ ਹੀ ਆ ਵੀਰੇ, ਤੁਹਾਨੂੰ ਪਤਾ।
ਹਾਂ, ਨਹੀਂ ਬਰੀਡ ਫਿਰ ਦੂਰੋਂ ਪਛਾਣੀ ਜਾਂਦੀ ਹੈ ਜੀ।
ਹਾਂ ਹਾਂਜੀ ਹਾਂਜੀ।
ਹਾਂ ਲੈ,
ਨੀਲੀ ਦੀ ਵੈਂ ਤੁਹਾਨੂੰ ਪਤਾ ਮਿਲਦੀ ਘੱਟ, ਡਿਮਾਂਡ ਬੜੀ।
ਹਾਂ ਹਾਂ। ਤੇ ਚੋਣ ਚਾਣ ਵੀ ਤੁਸੀਂ ਦੱਸਤਾ ਵੀ ਪੋਲੀ ਆ ਬਿਲਕੁਲ।
ਹਾਂ, ਪੋਲੀ ਹੋਊ, ਰੂਆਂ ਗਾਵਾਂ ਵਾਲੀ ਚਵਾਈ ਲੱਗੀ ਹੋਊ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਆ।
ਕਿਉਂਕਿ ਇਹ ਸੂਈ ਸਵਾਈ ਆ, ਇਹ ਕਿਹੜੀ ਗੱਬਣ ਆ ਕੀ ਵੀਰੇ ਹਨਾ, ਆਪਦੀ ਚੋ ਕੇ ਤਸੱਲੀ ਕਰੇ।
ਲਓ ਦੋਸਤੋ, ਆਪ ਕੇ ਭਰਾ ਕੇ ਅਗਲੇ ਨੇ ਤਸੱਲੀ ਤਾਂ ਕਰ ਲੈਣੀ ਹੈ।
ਹਾਂ ਬਸ ਬਸ।
ਲਓ ਵੀ ਭਰਾਵੋ, ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਚੰਗੇ ਪੈਸੇ ਲੱਗ ਜਾਣੇ ਆ। ਬਾਕੀ ਮੱਝ ਵੀ ਚੰਗੀ ਆ, ਕਿਸੇ ਪਾਸੇ ਨਹੀਂ ਖੁੰਝੀ ਗਈ। ਇੱਕ ਨਹੀਂ ਗਾ, ਦੋ ਮੱਝਾਂ ਨੇ, ਠੀਕ ਹੈ ਜੀ। ਮਗਰ ਕੱਟੀ ਆ ਨੀਲੀ ਦੀ, ਤੇ ਇਹ ਵੀ ਕੱਟੀ ਵੀ ਇਹ ਨਹੀਂ ਹੈਗਾ ਗਾ ਵੀ ਕੋਈ ਕ੍ਰੋਸ ਜੀ ਆ, ਕੱਟੀ ਵੀ ਮਗਰ ਨੀਲੀ ਦੀ ਆ, ਠੀਕ ਹੈ ਜੀ, ਬਹੁਤ ਸੋਹਣੀ ਕੁਆਲਿਟੀ ਦੀ।
ਹਾਂਜੀ।
ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ। ਇੱਕ ਲੱਖ ਪੈਂਤੀ ਹਜ਼ਾਰ ਦੇ ਜਿਹੜੀ ਇਹਦੀ ਕੀਮਤ ਆ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਬੱਚੇ ਨੂੰ ਥੋੜਾ ਕਾਹਲੀ ਪੈਂਦੀ।
ਹਾਂ ਬਿਲਕੁਲ ਜੀ, ਬਿਲਕੁਲ। ਸ਼ਾਮ ਨੂੰ ਤਾਂ ਕਰਮ ਵਾਲੀ ਬਣਦੀ ਸੰਦੀ ਪੂਰਾ ਹੋਊਗੀ।
ਹਾਂ ਪੂਰੀ ਵਧੀਆ ਵੀਰੇ।
ਚੋਈ ਜਾਈ ਸੁਬਾਹ ਕਿੰਨੇ ਕੁ ਵਜੇ ਆ?
ਵੀਰੇ ਸਵੇਰੇ ਤੜਕੇ ਚੋਦੀ।
ਲਓ ਜੀ, ਲਓ ਵੀ ਦੋਸਤੋ, ਠੀਕ ਆ, ਕੋਈ ਸਾਢੇ ਕੁ ਬਾਰਾਂ ਦਾ ਹੁਣ ਸਮਾਂ ਹੈ ਤੇ ਸ਼ਾਮ ਨੂੰ ਜਦੋਂ ਬਿਲਕੁਲ ਚਵਾਈ ਦਾ ਸਮਾਂ ਆ ਜਾਊਗਾ ਤੇ ਕਰਮਾਂ ਵਾਲੀ ਪੂਰਾ ਹਵਾਨਾ ਲੇਵਾ ਪੂਰਾ ਤਿਆਰ ਕਰ ਲੂਗੀ ਦੁੱਧ ਨਾਲ, ਠੀਕ ਆ।
ਹੂੰ ਹੂੰ।
ਅੱਛਾ ਅਮਰਤ, ਅੱਗੇ ਆਪਣੇ ਕੋਲ ਜਿਹੜੀ ਆਹ ਮੱਝ ਆ।
ਵੀਰੇ ਗੱਬਣ ਆ, ਤੀਜੇ ਸੂਏ ਸੂਣਾ, ਦਿਨ ਕੱਢਦੀ ਆ, ਪੰਜ ਚਾਰ ਦਿਨ ਲਊਗੀ ਮੈਂ।
ਅੱਛਾ ਜੀ,
ਪੂਰੀ ਵੱਡੀ ਮੈਂ ਆ, ਇਹਦੇ ਮੈਂ ਨੂੰ ਵਜਨ ਚ ਵੀ ਜ਼ਿਆਦਾ ਵੇਖ ਲਓ ਤੁਸੀਂ।
ਹਾਂ ਨਹੀਂ ਵਜਨ ਕਰਮਾਂ ਵਾਲੀ ਦਾ ਇਹਦਾ ਵੀ ਪੂਰਾ, ਮੰਜਾ ਡਹਿੰਦਾ ਉੱਤੇ, ਠੀਕ ਆ।
ਹਾਂ ਐ ਪੂਰੀ ਪਲੀ ਸੰਭੀ ਆ। ਹਾਂ
ਅੱਛਾ ਤੇ ਅਮਰਤ ਇਹ ਸੂਆ ਤੀਜਾ?
ਤੀਜਾ ਸੂਣੀ ਵੀਰੇ, ਪਹਿਲਣ ਨੇ ਚੌਦਾਂ ਕਿਲੋ ਕੱਢਿਆ, ਦੂਜੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਗਾੜੀ, ਹੁਣ ਤੀਜੇ ਸੂਏ ਵੇਨੇ ਕਿੰਨਾ ਚੋਂਦੀ।
ਹਾਂ ਹੂੰ
ਆਪਾਂ ਮਤਲਬ ਸੱਜਣਾ ਤੋਂ ਲਈ, ਆਪਣਿਆਂ ਤੋਂ।
ਹਾਂ, ਬਖਾਲਾ ਬਖੂਲਾ ਬੜਾ ਹਨਾ, ਚੌਰਸ ਲੇਵਾ ਮੁੱਢ ਤੋਂ।
ਬਹੁਤ ਜ਼ਿਆਦੀ ਚੰਗੀ ਮੈਂ, ਪੂਰੀ ਵੱਡੀ ਮੈਂ ਪਲੀ ਪੁਲੀ ਫਿਰ।
ਹਜੇ ਮੈਨੂੰ ਲੱਗਦਾ ਵੀ ਬਿਲਕੁਲ ਸੰਨਾਂ ਦੇ ਵਿਚਕਾਰ ਪੂਰਾ ਹਵਾਨਾ ਤਿਆਰ ਕਰੂਗੀ ਕਰਮਾਂ ਵਾਲੀ।
ਹਾਂਜੀ
ਬਾਕੀ ਦੋਸਤੋ ਸਮਾਂ ਤੁਸੀਂ ਆਪ ਅਕਾਊਂਟ ਕਰ ਲਿਓ ਵੀ ਘੱਟੋ ਘੱਟ ਵੀ ਲੱਗਦਾ ਮੈਨੂੰ ਵੀ ਅੱਠ ਅੱਠ ਸੱਤ ਦਿਨ ਤਾਂ ਨਾਰਮਲ ਹੀ ਆ।
ਹਾਂ, ਪੰਜ ਦਿਨ ਆਂਗਾ ਯਾਰ ਵੀਰੇ, ਦੋ ਦਿਨ ਤੈਨੂੰ ਵੱਧ ਵੀ ਖੜ ਸਕਦਾ ਡੰਗਰ।
ਆ ਬਾਕੀ ਜਿੱਡੀ ਰਾਜੀ ਆ, ਕੋਈ ਦੋ ਦਿਨ ਟਪਾ ਵੀ ਸਕਦੀ ਉੱਤੇ।
ਹਾਂ, ਪਲੀ ਪੂਰੀ ਬਹੁਤ ਜ਼ਿਆਦੀ ਮੈਂ, ਵਜਨ ਲੋਡ ਵੱਡੀ ਪੂਰੀ ਮੈਂ।
ਸੋ ਨੀਲੀ ਦੀ ਇੱਕ ਪਹਿਲਾਂ ਦਿਖਾਈ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਮੱਝ, ਉਹਦੇ ਨਾਲੋਂ ਵੀ ਕਰਮਾਂ ਵਾਲੀ ਡਬਲ ਆ, ਠੀਕ ਆ ਜੀ।
ਇਹ ਪੂਰਾ
ਆਹ ਕਰੋ ਚੈੱਕ, ਬਿਲਕੁਲ ਚੌੜਾ ਪਿੱਠ ਪੁੱਠਾ, ਰਾਜੀ, ਵਜਨ ਲੋਡ ਪੂਰਾ, ਠੀਕ ਆ ਜੀ।
ਹੂੰ
ਕੱਲਾ ਵਜਨ ਲੋਡ ਨਹੀਂਗਾ, ਬਾਕੀ ਵਖਾਲਾ ਵੀ ਥੱਲਿਓਂ ਬਾ ਕਮਾਲ, ਵਖਾਲਾ ਵੀ ਕਾਫੀ ਸੋਹਣਾ ਤਿਆਰ ਕਰਦੀ ਪਈ ਆ। ਬਿਲਕੁਲ ਚੱਪੇ ਚੱਪੇ ਤੇ ਥਣ ਲੱਗਾ, ਚੌਰਸ ਲੇਵਾ, ਠੀਕ ਆ ਜੀ।
ਕੋਈ ਖੋੜ ਚਾਂਗ ਨਹੀਂ ਐ, ਪੂਰੀ ਵਧੀਆ ਮੈਂ ਵਾਲੀ।
ਹਾਂ ਬਾਕੀ ਆਹ ਲਓ ਜੀ, ਆਹ ਫੇਸ ਕੁਆਲਿਟੀ ਜੇ, ਸਿੰਗਾਂ ਸੁੰਗਾਂ ਦੀ ਬਣਤਰ ਆ ਵੇਖ ਲਓ, ਠੀਕ ਆ ਜੀ।
ਉਹ ਵੀ ਧੀਰੀ ਆ, ਇਹ ਨਹੀਂ ਕਾਹਲੀ ਪੈਣ ਵਾਲੀ ਦਾ। ਹੂੰ
ਇੱਕ ਮਾੜਾ ਜਿਹਾ ਸਿੰਗ ਜਿਹੜਾ ਤੁਸੀਂ ਵੇਖ ਸਕਦੇ ਜੇ, ਇੱਕ ਗੁਲਾਈ ਦੇ ਵਿੱਚ ਆ ਕੁੰਡਾ, ਠੀਕ ਆ।
ਨਿੱਕੀ ਹੁੰਦੀ ਦਾ ਕਿਤੇ ਟੁੱਟਾ।
ਸੋ ਬਾਕੀ ਦੋਸਤੋ ਕੋਈ ਵੀਰ ਆਪਣੀ ਟਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੇ, ਪੈਸੇ ਖਰਚ ਕਰਨੇ ਆਪਣੀ ਤਸੱਲੀ ਕਰ ਲਿਓ। ਅੱਗੋਂ ਓਨਰ ਨੇ ਆਪਣੀ ਤਸੱਲੀ ਮਾਲਕ ਨੇ ਅੱਗੋਂ ਕਰਕੇ ਲੈ ਕੇ ਆਂਦੀ ਆ। ਅੱਗੋਂ ਤੁਸੀਂ ਆਓ ਆਪਣੇ ਘਰ, ਤਸੱਲੀ ਕਰੋ, ਟਿੱਪ ਕੇ ਵੇਖੋ। ਬਾਕੀ ਕਰਮਾਂ ਵਾਲੀ ਚੀਜ਼ ਵੇਖਣ ਵਾਲੀ ਹੈ ਪੂਰੀ, ਠੀਕ ਆ ਜੀ। ਰਾਜੀ, ਵਜਨ ਲੋਡ ਹਰ ਇੱਕ ਪੱਖੋਂ ਪੂਰੀ ਆ, ਕਿਸੇ ਪਾਸਿਓਂ ਨਹੀਂ ਖੁੰਝੀਗੀ। ਥਣਾ ਥੁਣਾ ਦੇ ਇੱਕ ਵਾਰੀ ਤੁਹਾਨੂੰ ਥੋੜ੍ਹੀ ਜਿਹੀ ਹੋਰ ਨੇੜੇ ਤੋਂ ਦਿਖਾ ਦਈਏ।
ਧੀਰੀ ਆ ਮੈਂ ਵੀ ਆ ਵੇਖੋ, ਉਹ ਜੀ ਸ਼ੁਕਰ ਨਹੀਂ ਹੈਗੀ, ਠੰਡੀ
ਆ ਲਓ ਲੈ ਵੀ, ਨਹੀਂ ਨਹੀਂ ਤਰ੍ਹਾਂ ਮੈਨੂੰ ਤਾਂ ਐਚ ਐਫ ਗਾਵਾਂ ਵਾਂਗੂ ਠੰਡੀ ਹੈ ਬਿਲਕੁਲ, ਹੈ ਨਾ।
ਜਿੰਨੀ ਵੀ ਠੰਡੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਮੈਂ, ਰਿਕਾਰਡ ਵਾਲੀ ਮੈਂ, ਉਹ ਜੀ ਤੈਨੂੰ ਪਤਾ ਵੀਰੇ ਪੂਰੀ ਵਧੀਆ।
ਤੇ ਅਮਰਤ ਇਹਦੀ ਫਿਰ ਮੰਗ ਕੀ ਕੀਤੀ ਜੇ?
ਵੀਰੇ ਇਹਦਾ ਵੀ ਮੁੱਲ ਇੱਕ ਪੰਤਾਲੀ ਕਰਦੇ, ਇੱਕ ਚਾਲੀ ਚ ਮਾਨਤਾਨ ਕਰਦਾ।
ਇੱਕ ਚਾਲੀ ਚੋਂ, ਠੀਕ ਹੈ ਜੀ।
ਹਾਂ, ਇੱਕ ਪੈਂਤੀ ਦੀ ਆਪਾਂ ਦੇਣੀ ਆ ਜਿਹੜੀ ਦੇ ਹੀ ਦੇਣੀ, ਉਹ ਚੋਂ ਛੋਟ।
ਇੱਕ ਪੈਂਤੀ ਦੀ।
ਹਾਂ,
ਲਓ ਜੀ, ਮੱਝਾਂ ਪੂਰੀਆਂ ਜ਼ਬਰਦਸਤ ਆ, ਠੀਕ ਆ ਜੀ।
ਪੂਰੀ ਵੱਡੀ ਮੈਂ ਵੀਰੇ। ਹਾਂ,
ਮੱਝਾਂ ਪੂਰੀਆਂ ਜ਼ਬਰਦਸਤ ਆ, ਪਲੀਆਂ ਪਲੋਸੀਆਂ ਪੂਰੀਆਂ, ਠੀਕ ਆ। ਸੋ ਬਾਕੀ ਆਓ ਵੇਖੋ ਜ਼ਰੂਰ ਇੱਕ ਵਾਰੀ, ਠੀਕ ਆ ਜੀ, ਕਿਉਂਕਿ ਪੈਸੇ ਖਰਚ ਕਰਨੇ ਆ, ਜਿੰਨਾ ਪੈਸਾ ਦੋਸਤੋ ਲਾ ਕੇ ਜਾਊਂਗਾ ਉਹਦਾ ਮੁੱਲ ਮੋੜਨਗੀਆਂ ਕਰਮਾਂ ਵਾਲੀਆਂ, ਵੱਡੀਆਂ ਨੇ ਮੱਝਾਂ, ਠੀਕ ਆ।
ਪੂਰੀ ਵੱਡੀ ਮੈਂ। ਇਹ ਮਤਲਬ ਉਹਨਾਂ ਨੇ ਹਰਿਆਣੇ ਤੋਂ ਲਿਆਂਦੀ ਆ ਜੀ ਮਾਂ ਚੰਗੀ, ਉਹਦੇ ਮਗਰ ਕੱਟੀ ਆਈ ਸੀ।
ਅੱਛਾ ਅੱਛਾ, ਹਾਂ ਆਈ ਵੀ ਅੰਮ੍ਰਿਤ ਸਿੰਘ ਚੰਗੀ ਸੇਵਾ ਚੋਂ ਆ।
ਹਾਂਜੀ, ਪੂਰੀ ਵੱਡੀ ਮੈਂ ਵੀਰੇ ਵੇਖੋ। ਹਾਂ, ਪੂਰੀ ਵੱਡੀ, ਮਤਲਬ ਉਹਨਾਂ ਨੇ ਮਾਲ ਹੀ ਚੰਗਾ ਵੀਰੇ ਜਿੰਨਾ ਘਰੋਂ ਲਈ ਆਪਾਂ, ਸਤਾਰਾਂ ਅਠਾਰਾਂ ਕਿਲੋ ਵਾਲੀਆਂ ਮਈਆਂ ਸਾਰੀਆਂ।
ਹਾਂ ਵੀ ਕਿਸੇ ਲ ਹਾਂ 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 ਵੀ ਖੁੱਲੇ ਡੁੱਲੇ ਹੱਥੋਂ ਆਈ ਹੈ, ਵੀ ਕੋਈ ਤੰਗ ਜਿਹੀ ਨਹੀਂ ਆਈ ਕਰਮਾਂ ਵਾਲੀ, ਠੀਕ ਆ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੋਸਤੋ ਵੇਖ ਕੇ ਤੁਸੀਂ ਇੱਕ ਜੱਜਮੈਂਟ ਕਰ ਹੀ ਲੈਣੀ ਆ। ਕੱਦ ਦੇ ਨਾਲ ਦੋ ਮੱਝਾਂ ਦੇ ਪੂਰੇ ਆ, ਠੀਕ ਆ ਜੀ। ਨੀਲੀ ਦਾ ਵੀ ਪੂਰਾ ਕੱਦ ਸੋਹਣਾ, ਇਹਦਾ ਵੀ ਪੂਰਾ ਕੱਦ ਆ, ਪੂਰੀਆਂ ਫੱਬਦੀਆਂ ਨੇ ਕਰਮ ਵਾਲੀਆਂ, ਇੱਕੋ ਜਿਹੇ ਪਿੱਠ ਪੁੜੇ ਦੀਆਂ ਨੇ, ਇੱਕੋ ਜਿਹੇ ਵਜਨ ਲੋੜ ਵਾਲੀਆਂ ਨੇ, ਇੱਕੋ ਜਿਹਾ ਮੁੱਲ ਹੈ, ਇੱਕੋ ਜਿਹਾ ਮੁੱਲ ਕਰਤਾ ਅੰਮ੍ਰਿਤ ਨੇ।
ਹੂੰ ਹਾਂਜੀ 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 ਹਾਂਜੀ।
ਲਓ ਵੀ ਭਰਾਵੋ ਪਸੰਦ ਆਉਣਗੀਆਂ, ਠੀਕ ਆ, ਜ਼ਰੂਰ ਹੱਥ ਪਾ ਲਿਓ। ਅੱਗੇ ਅੰਮ੍ਰਿਤ ਆਪਣੇ ਕੋਲ ਆ ਦੋ ਵੈੜਾਂ ਜਿਹੜੀਆਂ ਆ ਗਈਆਂ।
ਆ ਵੀਰੇ,
ਆ ਪਹਿਲੀ ਆ, ਇਸ ਵੈੜ ਦੀ ਕੀ ਡਿਟੇਲ ਆ?
ਵੀਰੇ ਇਹ ਮਹੀਨੇ ਇੱਕ ਦੀ ਸੂਈ ਆ, ਦੁੱਧ ਅੱਠ ਕਿਲੋ, ਸਾਈਡ ਭਾਂਦੀ ਆ ਪਰ ਦੁੱਧ ਬਰੋਬਰ ਹੋਊ।
ਹੂੰ ਅੱਠ ਕਿਲੋ ਹੈਗਾ।
ਹਾਂਜੀ ਹਾਂਜੀ, ਸੱਤ ਸਾਢੇ ਸੱਤ ਕਿਲੋ ਪੱਕਾ ਜਿਹੜਾ ਚੋਣ ਵਾਲਾ।
ਅਹ ਸੂਈ ਮਹੀਨੇ ਕੁ ਦੀ ਆ, ਮਗਰ ਬੱਚੀ ਆ।
ਮਹੀਨੇ ਦੀ ਮਗਰ ਵੱਛੀ ਇਹਦੇ
ਸੂਆ ਕਿੰਨਵਾਂ ਮੰਗਦੇ ਆ?
ਵੀਰੇ। ਸੂਆ ਦੇ ਨਾਲ ਤੀਜਾ ਦੱਸਿਆ, ਭਾਰੇ ਦੇ ਗਾਂ ਦੇ ਦੰਦ ਡਿੱਗੇ ਜੋ ਚਾਰ, ਉਹ ਵੀ ਆਪਾਂ ਉੱਥੇ ਚਲੋ ਵਹਿਣਾ ਜੋ ਆਉਂਦੀ ਵੇਖ ਲਓ, ਉਦਾਂ ਵਿਖਾ ਨਹੀਂ ਕਰਦੀ, ਪਰ ਦੰਦ ਡਿੱਗੇ, ਮੁੜ ਕੇ ਨਹੀਂ ਲਾਮਾ ਲੈਣਾ।
ਦੰਦ ਹਾਂ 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 ਹਾਂ
ਪਤਾ ਨਹੀਂ ਕੀ ਚੱਕਰ ਹੋਣਾ ਆਵੇ, ਕਿਉਂਕਿ ਆਪਾਂ ਕੱਲ ਨੂੰ ਆਖੇ ਦੱਸਿਆ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਾ, ਆਪਾਂ ਫੜ ਕੇ ਨਹੀਂ ਵੇਖਿਆ ਮੂੰਹ।
ਲੈ ਲੈ ਨਹੀਂ ਇਹ ਤਾਂ ਕੋਈ ਗੱਲ, ਹਾਂ ਹਾਂ ਚਲੋ ਕੋਈ ਗੱਲ ਨਹੀਂ।
ਹਾਂਜੀ, ਦੱਸਿਆ ਚੰਗਾ ਹੁੰਦਾ।
ਲਓ ਦੋਸਤੋ ਦੰਦ ਅੱਗੋਂ ਡਿੱਗੇ ਆ, ਠੀਕ ਆ ਜੀ। ਬਾਕੀ ਖੋਲੇਪਣ ਚ ਨਹੀਂ ਆਉਂਦੀ ਗੀ, ਆਉਂਦੀ ਵਹਿੜਾਂ ਦੇ ਵਿੱਚ ਹੀ ਆ, ਚਲੋ ਕੋਈ ਕਾਰਨ ਬਣਿਆ, ਠੀਕ ਆ।
ਪਤਾ ਨਹੀਂ ਕੀ ਚੱਕਰ ਬਣਿਆ, ਦੰਦ ਡਿੱਗੇ।
ਤੇ ਇੱਕ ਮਹੀਨੇ ਦੀ ਸੂਈ ਆ, ਮਗਰ ਵੱਛੀ ਆ, ਸਾਢੇ ਸੱਤ ਕਿਲੋ ਮੰਨ ਕੇ ਕੋਈ ਸੌਦਾ ਕਰੇ।
ਵੀਰੇ ਸੱਤ ਤੋਂ ਬਾਹਰ ਹੀ ਹੋਊ, ਸਾਢੇ ਸੱਤ ਕਿਲੋ ਪੱਕਾ ਦੁੱਧ ਜਿਹੜਾ।
ਸਾਢੇ ਸੱਤ ਤੋਂ ਬਾਹਰ ਹੀ ਹੈ।
ਹਾਂ ਹਾਂ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਸਾਢੇ ਸੱਤ ਤੋਂ ਬਾਹਰ, ਬਾਕੀ ਸਾਢੇ ਸੱਤ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਮਗਰ ਵੱਛੀ ਆ, ਇੱਕ ਮਹੀਨੇ ਦਾ ਸੂਆ ਹੈਗਾ, ਇੱਕ ਮਹੀਨੇ ਦੀ ਸੂਈ ਆ ਵੱਛੀ।
ਆਹ ਵੱਛੀ ਹੈ
ਆਪਾਂ ਤੁਹਾਨੂੰ ਆ ਦਿਖਾ ਦਈਏ ਇੱਕ ਵਾਰੀ ਥੋੜਾ ਜਿਹਾ। ਆ ਲਓ, ਆ ਵੱਛੀ ਆ। ਬਾਕੀ ਅਮਰਤਾ, ਚੌਂ ਥਣਾਂ ਦੀ ਅਗਲੇ ਪਿਛਲੇ ਚੋਣ ਚੋਣ ਬਰਾਬਰ ਆ।
ਵੀਰੇ, ਬੰਨਾ ਰੱਖਦੀ ਆ, ਦੁੱਧ ਬਰੋਬਰ ਹੋਊ।
ਆ ਇੱਕ ਸਾਈਡ ਭੰਨਦੀ ਆ।
ਹਾਂਜੀ ਹਾਂਜੀ, ਦੁੱਧ ਬਰੋਬਰ ਉਤਾਰ ਦੇਣਾ ਫਰਕ।
ਲਓ ਜੀ,
ਦੁੱਧ ਵੀਰੇ ਇਹਨੇ ਦਸ ਕਿਲੋ ਕਰ ਦੇਣਾ, ਚੰਗੀ ਸਾਂਭ ਸੰਭਾਲ ਕਰ ਜੂ ਕੋਈ ਤੇ।
ਠੀਕ ਆ।
ਸਭ ਚਾਰੂ ਚੂਰੂ ਬੜੀ ਆ
ਤੇ ਅਮਰਤ ਇਹਦਾ ਲੈਣ ਦੇਣ ਫਿਰ?
ਵੀਰੇ। ਮੁੱਲ ਆਪ ਤੇ ਮਹਿੰਗੀ ਲਈ, ਹੁਣ ਮੁੱਲ ਇਹਦਾ ਤੀਹ ਹਜ਼ਾਰ ਰੁਪਈਆ ਕਰਦੇ ਆਪਾਂ, ਇਹ ਪੰਜੀ ਹਜ਼ਾਰ ਦੀ ਦੇ ਦਾਂ, ਉਹ ਚੋਂ ਮਾਨਤਾਨ ਕਰਦਾ।
ਹਾਂਜੀ, ਪੰਜੀ ਹਜ਼ਾਰ ਦੀ। ਠੀਕ ਹੈ ਜੀ,
ਹਾਂਜੀ, ਕਿਉਂਕਿ ਇਹ ਚਲੋ ਵੈੜ ਤੇ ਤੀਹ ਦੀ ਵਿਕਣ ਵਾਲੀ, ਪਰ ਹੁਣ ਦੰਦ ਡਿੱਗੇ, ਉਹਦਾ ਕਾਰਡ ਤੁਹਾਨੂੰ ਪਤਾ ਲੱਗਦੀ ਆ ਵੈੜਾਂ ਦੀ ਓਦਾਂ, ਪਰ ਦੰਦ ਪਤਾ ਨਹੀਂ ਤੱਤੇ ਵੰਡ ਵੁੰਡ ਨਾਲ ਡਿੱਗ ਪੈਂਦੇ।
ਠੀਕ ਹੈ ਜੀ। ਆ ਕੋਈ ਕਾਰਨ ਬਣਿਆ ਹੈ।
ਹਾਂਜੀ ਹਾਂਜੀ।
ਅੱਛਾ ਅਮਰਤ, ਜਿਹੜੀ ਆਪਣੇ ਕੋਲ ਅੱਗੇ ਝੁੰਗੀ ਆ ਗਈ ਆ, ਦੂਜਾ ਸੂਆ ਸੂਈ ਆ।
ਇਹ ਵੀਰੇ ਦੂਜਾ ਸੂਆ ਵੱਛੀ ਸੂਈ ਆ। ਹਾਂਜੀ, ਇਹ ਆਪਾਂ ਸਵੇਰੇ ਨਹੀਂ ਚੋਈ ਐ, ਮੈਂ ਆਖਾਂ ਤੈਨੂੰ ਇਹ ਚੋਣ ਵਾਲੀ ਆ ਆਪਾਂ ਆਪਾਂ ਹਾਂ ਹਾਂ, ਵੱਡੀ ਵੈੜ ਆ।
ਅੱਛਾ ਅੱਛਾ, ਡੱਕੀ ਸੀ ਫਿਰ ਨਾ ਵੀਡੀਓ ਕਰਕੇ। ਤੇ ਇਹਨੂੰ ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਵੀਰ ਉਹ ਵੱਛਾ ਮਗਰ ਇਹਦੇ ਨਾੜੂ ਤੇ ਹੀ ਆ, ਅੱਠ ਦਸ ਦਿਨ ਹੋਏ ਸੂਈ ਨੂੰ।
ਅੱਠ ਦਸ ਦਿਨਾਂ ਦੀ ਸੂਈ ਆ। ਹੁਣ ਕਿੰਨਾ ਦੁੱਧ?
ਹਾਂ, ਦੁੱਧ ਹੋਵੇ ਇਹਦੇ ਥੱਲੇ ਪੰਦਰਾਂ ਕਿਲੋ ਜਿਹੜਾ ਤੋਲ ਕੇ ਲੈ ਲੈਣਾ ਆਪਾਂ।
ਪੰਦਰਾਂ ਕਿਲੋ।
ਹਾਂਜੀ, ਬੰਗਾ ਪਾ ਕੇ ਚੋਈ ਦੀ ਆ, ਸੀਲ ਸਲਾਗ ਇੰਨੀ ਆ, ਮਤਲਬ ਜੂੜ ਪਾ ਕੇ ਹਿੱਲੂ ਨਾ।
ਚੋਣ ਜਾਣ ਬੰਗਾ ਬੁੰਗਾ ਪਾ ਕੇ। ਲਓ ਵੀ, ਲੈ ਅਮਰਤ ਖੋਲ ਲਾ ਵੀਰ।
ਹਾਂਜੀ, ਸੂਆ ਦੂਜਾ ਵੀ।
ਸੂਆ ਦੂਜਾ ਹੀ ਹੈ। ਲਓ ਦੋਸਤੋ, ਦੂਜਾ ਸੂਆ ਤੇ ਦਸਾਂ ਕੁ ਦਿਨਾਂ ਦੀ ਸੂਈ ਆ।
ਵੱਛੀ ਪੂਰੀ ਅਸਲ ਕੁਆਲਿਟੀ ਵਾਲੀ ਆ, ਸਿਰਫ ਵੱਛੀ ਦੇ ਸਿੰਗ ਨਹੀਂ ਕਿਸੇ ਨੇ ਦਾਗੇ।
ਆ ਸਿੰਘ ਨਹੀਂ ਦਾਗੇ ਗਏ ਸ਼ੁਰੂ ਤੋਂ।
ਪੂਰੀ ਵੱਡੀ ਵਹਿੜ ਆ, ਇਹਨੇ ਆਖੇ ਛੋਟੀ
ਦਸਾਂ ਕੁ ਦਿਨਾਂ ਦੀ ਸੂਈ ਆ ਤੇ ਹੁਣ ਦੁੱਧ ਪੰਦਰਾਂ ਕੁ ਤੇ ਚੱਲਣ ਡਈ ਆ, ਠੀਕ ਆ। ਕੱਦ ਠੀਕ ਆ, ਕੱਦ ਠੀਕ ਆ ਜੀ, ਵੱਡੇ ਕੱਦ 'ਚ ਹੀ ਆ।
ਵੱਛੀ, ਪੂਰੀ ਵੱਡੇ ਕੱਦ ਦੀ ਆ।
ਮੀਡੀਅਮ ਮੀਡੀਅਮ ਕੱਦ ਜਾਂ ਮੀਡੀਅਮ ਤੋਂ ਥੋੜਾ ਜਿਹਾ ਉੱਚਾ ਕੱਦ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ।
ਹਾਂਜੀ ਹਾਂਜੀ।
ਮਗਰ ਵੱਛਾ ਮੇਲ ਕਾਫ, ਆਰਡਰ ਹਵਾਨੇ ਦੀ ਸਾਫ ਸੁਥਰੀ ਆ ਤੇ ਥਣ ਪਤਲੇ ਆ, ਵੈਸੇ ਵਧੀਆ ਚਵਾਈ ਹੁੰਦੀ ਹੈ।
ਚਵਾਈ ਵਾਲਾ ਪੂਰਾ ਵਧੀਆ ਥਣ ਨੋਕ ਵਾਲਾ ਵੀਰੇ।
ਅੱਛਾ ਅੱਛਾ, ਆਹ ਦੇਖੋ ਜੀ। ਸੋ ਥਣ ਚੱਡਾ ਦੋਸਤੋ, ਤੋਰਾ ਤੁਸੀਂ ਵੇਖ ਕੇ ਚੈੱਕ ਕਰੋ ਤੁਰਨੇ। ਤੇ ਪੰਦਰਾਂ ਕਿਲੋ ਨੈਟ ਆਫ ਹੈਗਾ ਨਾ ਥੱਲੇ, ਚਵਾ ਦਾਂਗੇ ਜਿਹੜਾ
ਵੀਰੇ ਤੋਲ ਕੇ ਲੈਣਾ, ਇਹ ਕਿਹੜਾ ਅਸੀਂ ਸੂਈ ਸਵਾਈ ਆ, ਵੇਲ ਆਪਦੇ ਚੋ ਕੇ ਲਵੇ।
ਆ ਚੋ ਕੇ ਲਵੇ ਬਿਲਕੁਲ। ਸੋ
ਦੁੱਧ ਸਤਾਰਾਂ ਅਠਾਰਾਂ ਕਿਲੋ ਭਰੀ ਜਾਣਾ ਵੀਰੇ ਨੂੰ।
ਠੀਕ ਆ, ਠੀਕ ਆ। ਲਓ ਵੀ ਭਰਾਵੋ, ਠੀਕ ਆ। ਸੋ ਵੈੜ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰ ਲਿਓ, ਠੀਕ ਆ। ਮਗਰ ਬੱਚਾ ਇਹਦੇ ਮੇਲ ਕਾਫ ਆ। ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਇਹਦਾ ਦਿਖਾ ਦਈਏ। ਵੈੜ ਤੁਸੀਂ ਵੇਖ ਲਈ ਆ, ਆਹ ਬੱਚਾ ਇੱਕ ਵਾਰੀ ਜ਼ਰੂਰ ਵੇਖ ਲਓ। ਨਾੜੂ ਹੈਗਾ ਬੱਚੇ ਦੇ ਨਾਲ ਅਜੇ ਵੀ।
ਹਾਂਜੀ ਹਾਂਜੀ।
ਲਓ ਜੀ, ਦਸਾਂ ਕੁ ਦਸਾਂ ਕੁ ਦਿਨਾਂ ਦੀ ਨਾ ਸਾਰੀ।
ਆਹ ਦਸ ਦਿਨ ਹੋਏ ਵੀਰੇ
ਲਓ ਜੀ, ਦਸਾਂ ਕੁ ਦਿਨਾਂ ਦੀ ਸਾਰੀ ਸੂਈ ਆ। ਤੇ ਅਮਰਤ ਇਹਦਾ ਮੁੱਲ ਕੀ ਰਹੂਗਾ?
ਹਜੇ ਮੈਂ ਵੀਰੇ ਮੁੱਲ ਤੇ ਪਚਵੰਜਾ ਕਰਦੇ, ਪੰਜਾਹ ਚ ਮਾਨਤਾਨ ਕਰਦਾ।
ਪੰਜਾਹ ਦੇ ਵਿੱਚੋਂ
ਹਾਂ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਦੀ ਵੀ ਲੈਣ ਦੇਣੀ ਹੈ।
ਹਾਂ, ਵੈੜ ਚ ਹਾਂ ਲੈਣ ਦੇਣੀ। ਵੇਖੋ ਵੱਛੀ ਸਾਰੀ ਚੰਗੀ ਆ, ਹਵਾਨਾ ਹੁਣਾ ਕਿੱਡਾ ਸੋਹਣਾ ਲੱਗਾ ਵੱਛੀ।
ਹਾਂ, ਲਓ ਵੀ ਬਾਕੀ ਦੋਸਤੋ ਡਿਜ਼ਾਈਨ ਆਪਾਂ ਕਹਿੰਦੇ ਵੀ ਡਿਜ਼ਾਈਨ ਡਿਜ਼ਾਈਨ ਵੇਖੋ ਤੁਸੀਂ।
ਜੇ ਇਹਦੇ ਮਾਂ ਡਿਜ਼ਾਈਨਿੰਗ ਵਾਲੀ ਵੱਛੀ ਆ, ਸੱਠ ਪੈਂਹਠ ਹਜ਼ਾਰ ਦੀ, ਸਿੰਗਾਂ ਦਾ ਹੀ ਕਾਰਡ ਲੱਗੀ ਆ ਜਿਹੜੀ ਲੱਗੀ ਹੁਣ।
ਹਾਂ, ਬਾਕੀ ਡਿਜ਼ਾਈਨ ਚੰਗਾ, ਠੀਕ ਹੈ ਜੀ।
ਹਾਂ, ਵੱਛੀ ਦੀ ਬੰਤਰ ਬੁੰਤਰ ਬਹੁਤ ਸੋਹਣੀ।
ਹਵਾਨੇ ਦਾ ਵੀ ਪੂਰਾ ਡਿਜ਼ਾਈਨ ਚੰਗਾ, ਉੱਪਰੋਂ ਬਾਡੀ ਬਣਤਰ ਵੀ ਚੰਗੀ ਆ, ਚੌੜੇ ਪੁੱਠੇ ਦੇ ਵਿੱਚ ਆ।
ਹਾਂ
ਤੇ ਮੀਡੀਅਮ ਹਾਈਟ ਜਾਂ ਮੀਡੀਅਮ ਤੋਂ ਥੋੜ੍ਹੀ ਜਿਹੀ ਉੱਚੀ ਮੰਨ ਕੇ ਤੁਸੀਂ ਸੌਦਾ ਕਰਿਓ, ਝੁੰਗੀ ਆ।
ਪੂਰੀ ਵੱਡੀ ਵੱਛੀ ਆ, ਮਤਲਬ ਏਡੀ ਵੀ ਨਹੀਂ ਆ, ਛੋਟੀ ਨਹੀਂ ਆ, ਬਾਜ਼ਾਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ ਵੀਰੇ।
ਹਾਂ, ਬਿਲਕੁਲ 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 ਜੀ, ਬਿਲਕੁਲ।
ਇਹ ਸਿਰਫ ਇਹਨੇ ਵੱਛੀ ਦੇ ਸਿੰਗ ਸੁੰਗ ਨਾ ਹੁੰਦੇ ਤੇ ਵੱਛੀ ਪੈਂਹਠ ਹਜ਼ਾਰ ਰੁਪਏ ਦੀ।
ਅੱਛਾ ਅੰਮ੍ਰਿਤ, ਇੱਕ ਆਪਣੇ ਕੋਲ ਜਿਹੜਾ ਲਾਸਟ ਵਿੱਚ ਤੋਕੜ
ਵੀਰੇ ਉਹ ਚੌਗੀ ਵੱਛੀ ਆ।
ਤੋਕੜ ਵੈੜ ਸੀ ਹੈ,
ਹਾਂਜੀ, ਉਹ ਕੱਲ ਦੀ ਹੀਟ ਚ ਆਈ ਆ ਮਤਲਬ।
ਤੇ ਦੁੱਧ ਕਿੰਨਾ ਉਹਦੇ ਥੱਲੇ?
ਵੀਰੇ ਦੁੱਧ ਤੇ ਅੱਠ ਨੌ ਕਿਲੋ, ਹੁਣ ਸੱਤ ਕਿਲੋ ਪੱਕਾ।
ਲਓ ਜੀ, ਸੱਤ ਕਿਲੋ ਦੁੱਧ ਸੀਗੀ। ਏ ਆਈ ਕਰਵਾਈ ਕਿ ਨਹੀਂ?
ਇਹ ਆਈ ਕਰਾਉਣੀ ਵੀਰੇ ਅੱਜ ਵੀ, ਕਿਉਂਕਿ ਹੀਟ ਜ਼ਿਆਦੀ ਸੀ ਵੱਛੀ ਦੀ।
ਅੱਛਾ ਅੱਛਾ ਅੱਛਾ।
ਹਾਂ, ਧੀਰੀ ਓਦਾਂ ਵੱਛੀ ਚੰਗੀ ਵੀਰੇ।
ਹੈ ਕਿੰਨਵੇਂ ਸੂਬੇ ਚ, ਪਹਿਲਾਂ ਕਿ ਦੂਜੇ ਸੂਬੇ ਚੱਲਣ ਡਈ ਹੈ?
ਦੂਜਾ ਸੂਆ ਹੋਊਗੀ, ਇਹ ਹੋਊਗੀ ਛਿੱਗੀ।
ਛੇ ਦੰਦ।
ਹਾਂ
ਲਓ ਜੀ, ਦੂਜਾ ਸੂਆ ਦੋਸਤੋ ਇਹ ਸੂਈ ਆ ਤੇ ਹੈ ਤੋਕੜਾ, ਠੀਕ ਆ ਜੀ।
ਹਾਂ, ਤੋਕੜ ਚੋਣ ਚੂਣ ਬਹੁਤ ਚੰਗੀ ਆ
ਤੋਕੜਾ ਸਮਾਂ ਕੋਈ ਵੀਰ ਆਪਦੇ ਸਮਝਣਾ ਤੁਸੀਂ ਮੰਨ ਲਿਓ, ਠੀਕ ਆ। ਅੱਠ ਕਿਲੋ ਕਿ ਨੌ ਕਿਲੋ ਹੋਣਾ?
ਵੀਰੇ। ਹੁਣ ਤੇ ਸੱਤ ਕਿਲੋ ਦੁੱਧ ਆ, ਹੀਟ ਕੱਢੀ ਕਰਕੇ ਦੋ ਕਿਲੋ ਘਟੀ, ਸੱਤ ਕਿਲੋ ਜਿਹੜਾ ਚੋ ਲੈਣਾ
ਸੱਤ ਕਿਲੋ। ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਉਣੇ ਆ। ਸੱਤ ਕਿਲੋ ਦੁੱਧ ਤੇ ਹੀਟ ਕੱਢ ਗਈ ਆ, ਏ ਆਈ ਹੋ ਜੂਗੀ ਬਸ ਅੱਜ ਸ਼ਾਮ ਸ਼ੂਮ ਤੱਕ। ਆਹ ਤੁਸੀਂ ਵੇਖ ਸਕਦੇ ਜੇ, ਕੱਦ ਉੱਚਾ, ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਦੇ ਵਿੱਚ ਤੇ ਛੇ ਸੱਤ ਛੇ ਸੱਤ ਦੇ ਦਰਮਿਆਨ ਹੁਣ ਜਿਹੜਾ ਚੱਲ ਰਹੀ ਆ।
ਸ਼ਾਮਾਂ ਨੂੰ ਟੀਕਾ ਚਲਾਉਣਾ। ਚੰਗੀ ਆ ਵੱਛੀ, ਜਿੰਨੀ ਵੀ ਵੱਡੀ ਆ, ਗਾਂ ਸਿਆਲ ਚ ਤਿਆਰ ਹੋਊਗੀ ਚੰਗੀ।
ਹੂੰ ਆਹ ਲਓ ਜੀ,
ਮੈਂ
ਠੀਕ ਹੈ ਜੀ, ਠੀਕ ਹੈ। ਲਓ ਵੀ ਇਹ ਦੋਸਤੋ ਤੋਕੜ ਵੈੜ ਵਿਕਾਊ ਆ ਵੀਰ ਅਮਰਤ ਹੋਣਾ ਦੇ ਕੋਲ। ਬਾਕੀ ਚੋਣ ਚਾਣ ਚੰਗੇ ਚੌਂ ਥਣਾਂ ਦੀ।
ਵੀਰੇ ਐਨ ਇੱਕ ਨੰਬਰ ਹੋਊ ਚੋਣ, ਭੂਰ ਛਿੱਟਾ ਹੋਵੇ, ਫੁੱਲ ਗਰੰਟੀ ਆ।
ਲਓ ਵੀ ਭਰਾਵੋ, ਇਹ ਫਿਰ ਅਮਰਤ ਕੀ ਕਰਦੇ ਆ ਮੁੱਲ ਇਹਦਾ?
ਮੁੱਲ ਤਾਂ ਵੀਰੇ ਪੰਜੀ ਕਰਦੇ, ਬਾਈ ਚ ਮਾਨਤਨ ਕਰਾਂਗੇ।
ਬਾਈ ਹਜ਼ਾਰ ਚੋਂ। ਠੀਕ ਹੈ,
ਕੋਈ ਨਹੀਂ, ਵੱਛੀ ਵੱਡੀ ਆ ਪੂਰੀ।
ਚਲੋ ਹੋਰ ਥੋੜਾ ਪਤਾ ਵੇਖ ਲਿਆ ਜੀ।
ਕੋਈ ਨਹੀਂ, ਕਰਾਂਗੇ ਵੀਰ ਜਿੰਨਾ ਵੀ ਆ।
ਲੈ ਵੀ।
ਹਾਂਜੀ,
ਸੋ ਦੋਸਤੋ ਦੁੱਧ ਛੇ ਸੱਤ ਛੇ ਸੱਤ, ਠੀਕ ਆ, ਸੱਤ ਕਿਲੋ ਜਿਹੜਾ ਪੱਕਾ ਦੁੱਧ ਆ।
ਸੱਤ ਕਿਲੋ ਪੱਕਾ ਵੀਰੇ ਹੈਗਾ, ਅੱਠ ਨੌ ਕਿਲੋ ਹੀ, ਹੁਣ ਹੀਟ ਕੱਢੀ ਕਰਕੇ ਘੜੀ ਦੋ ਕਿਲੋ।
ਠੀਕ ਹੈ, ਠੀਕ ਹੈ।
ਹਾਂਜੀ
ਅਮਰਤ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ?
ਹਾਂਜੀ ਵੀਰੇ। ਵੀਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ, ਸਤਾਸੀ ਦੋ ਅੱਸੀ ਤੇ ਚੌਵੀ ਉਨੱਤੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਦੋਵਾਂ ਤੇ WhatsApp ਚੱਲਦਾ। ਹਾਂਜੀ।
ਲਓ ਦੋਸਤੋ, ਇਹ ਪਸ਼ੂ ਸੀਗੇ ਵੀਰ ਅਮਰਤ ਦੇ ਕੋਲ, ਠੀਕ ਹੈ ਜੀ। ਤਿੰਨ ਮੱਝਾਂ ਤੁਹਾਨੂੰ ਦਿਖਾਈਆਂ ਨੇ। ਸੋਹਣਾ ਪਸ਼ੂ ਤੁਹਾਨੂੰ, ਚੰਗੇ ਚੌੜੇ ਪਿੱਠ ਪੁੱਠਿਆਂ ਦੇ ਵਿੱਚ ਵੱਡੀਆਂ ਮੱਝਾਂ ਨੇ, ਠੀਕ ਆ। ਤੇ ਨੀਲੀ ਰਾਵੀ ਦੀ ਇੱਕ ਮੱਝ ਸੀਗੀ, ਬਹੁਤ ਖੂਬਸੂਰਤ, ਟੇਢੇ ਕੱਟ ਦੇ ਵਿੱਚ ਡਿੰਗਾ ਚੀਰ, ਉਹ ਵੀ ਪਸੰਦ ਆਊਗੀ, ਬਹੁਤ ਵਧੀਆ ਚੰਗੀ ਭਾਰੀ ਵਜਨ ਲੋੜ ਵਾਲੀ ਆ। ਇੱਕ ਹੋਰ ਮੱਝ ਤੁਹਾਨੂੰ ਦਿਖਾਈ ਸੀ ਡਬਲ, ਠੀਕ ਹੈ ਜੀ, ਤੀਜਾ ਸੂਆ ਸੂਣੀ ਆ। ਸੋ ਚੰਗੀ ਉਮੀਦ, ਚੰਗੀ ਕਾਰਗੁਜ਼ਾਰੀ ਇਹਨਾਂ ਦੀ ਦੁੱਧ ਤੇ ਰਹੂਗੀ। ਬਾਕੀ ਕੋਈ ਵੀਰ ਆਣ ਕੇ ਅੱਖੀ ਜ਼ਰੂਰ ਇੱਕ ਵਾਰੀ ਦੇਖ ਲਿਓ, ਸੋਹਣੀਆਂ ਬਾਡੀ ਬਣਤਰ ਦੀਆਂ ਨੇ, ਚੰਗੀਆਂ ਸਾਫ ਸੁਥਰੀਆਂ। ਬਾਕੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।